ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਾਲਕ ਪਨੀਰ ਦੀ ਤੁਹਾਡੇ ਨਾਲ ਰੈਸਪੀ ਸਾਂਝੀ ਕਰਨ ਲੱਗੇ ਹਾਂ। ਹਰ ਘਰ ਦੇ ਵਿੱਚ ਪਾਲਕ ਪਨੀਰ ਬਣਦਾ, ਪਰ ਹਰ ਘਰ ਦਾ ਆਪੋ ਆਪਣਾ ਜਿਹੜਾ ਬਣਾਉਣ ਦਾ ਤਰੀਕਾ ਅਤੇ ਉਸ ਦਾ ਅਲੱਗ-ਅਲੱਗ ਸਵਾਦ ਹੁੰਦਾ। ਜੋ ਆਪਾਂ ਤੁਹਾਡੇ ਨਾਲ ਇਹ ਰੈਸਪੀ ਪਾਲਕ ਪਨੀਰ ਦੀ ਸਾਂਝੀ ਕਰਨ ਲੱਗੇ ਹਾਂ, ਇਹ ਵੀ ਜ਼ਬਰਦਸਤ ਬਣ ਕੇ ਤਿਆਰ ਹੁੰਦਾ ਪਾਲਕ ਪਨੀਰ। ਤੇ ਬਣਾਉਣਾ ਸ਼ੁਰੂ ਕਰਦੇ ਹਾਂ। ਪੈਨ ਦੇ ਵਿੱਚ ਮੈਂ ਇੱਥੋਂ ਚਾਰ ਵੱਡੇ ਚਮਚ ਮੱਖਣ ਦੇ ਲਏ ਨੇ। ਚਿੱਟਾ ਮੱਖਣ ਮੈਂ ਇੱਥੇ ਘਰ ਦਾ ਹੀ ਇਸਤੇਮਾਲ ਕੀਤਾ ਅਤੇ ਪਨੀਰ ਵੀ ਮੈਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤਾ। ਚਾਰ ਸੌ ਗ੍ਰਾਮ ਆਪਣਾ ਪਨੀਰ ਅਤੇ ਵੱਡੇ ਪੀਸ ਦੇ ਵਿੱਚ ਇਹਨਾਂ ਨੂੰ ਮੈਂ ਕੱਟ ਕੀਤਾ ਅਤੇ ਇਸ ਮੱਖਣ ਦੇ ਵਿੱਚ ਇਹਨੂੰ ਆਪਾਂ ਹੁਣ ਸੁਨਹਿਰੀ ਹੋਣ ਤੱਕ ਪਨੀਰ ਨੂੰ ਭੁੰਨ ਲਾਂਗੇ। ਅਤੇ ਇਹ ਜਿਹੜਾ ਭੁੰਨ ਕੇ ਆਪਾਂ ਪਨੀਰ ਪਾਉਣੇ ਆ ਨਾ ਪਾਲਕ ਪਨੀਰ ਦੇ ਵਿੱਚ, ਇਸ ਦਾ ਜਿਹੜਾ ਸਵਾਦ ਬਹੁਤ ਵਧੀਆ ਆਉਂਦਾ। ਅਤੇ ਆਪਣਾ ਵੇਖੋ ਜਿਹੜਾ ਇਹ ਪਨੀਰ ਇੱਕ ਪਾਸੋਂ ਸੁਨਹਿਰੀ ਹੋ ਗਿਆ ਅਤੇ ਆਪਾਂ ਇਹਨਾਂ ਨੂੰ ਪਲਟੀ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਗੋਲਡ ਅਤੇ ਇਹਨੂੰ ਹੁਣ ਆਪਾਂ ਇਸ ਦੇ ਵਿੱਚੋਂ ਕੱਢ ਲਾਂਗੇ। ਇਸ ਪਨੀਰ ਨੂੰ ਆਪਾਂ ਹੁਣ ਠੰਡੇ ਪਾਣੀ ਦੇ ਵਿੱਚ ਰੱਖ ਲਾਂਗੇ। ਤੁਸੀਂ ਪਨੀਰ ਨੂੰ ਰਿਫਾਇੰਡ ਵਿੱਚ ਜਾਂ ਘਿਓ ਤੇਲ ਦੇ ਵਿੱਚ ਵੀ ਭੁੰਨ ਸਕਦੇ ਹੋ। ਅਤੇ ਇਸ ਨੂੰ ਮੈਂ ਠੰਡੇ ਪਾਣੀ ਦੇ ਵਿੱਚ ਰੱਖ ਦਿੱਤਾ। ਇਸ ਨਾਲ ਜਿਹੜੀ ਪਨੀਰ ਆਪਣਾ ਨਰਮ ਬਣਿਆ ਰਹੇਗਾ। ਇੱਥੇ ਮੈਂ ਦੋ ਵੱਡੇ ਟਮਾਟਰ ਲਏ ਨੇ, ਇਹਨਾਂ ਨੂੰ ਇਸ ਤਰ੍ਹਾਂ ਬਰੀਕ ਦੇ ਵਿੱਚ ਕੱਟ ਲਿਆ ਅਤੇ ਇੱਕ ਇੰਚ ਦੇ ਕਰੀਬ ਹੈਗਾ ਅਦਰਕ ਦਾ ਟੁਕੜਾ, ਇਹਨਾਂ ਨੂੰ ਛੋਟੇ ਟੁਕੜਿਆਂ 'ਚ ਕੱਟਿਆ ਅਤੇ ਸੱਤ ਅੱਠ ਮੈਂ ਕਾਜੂ ਲਏ ਨੇ ਅਤੇ ਇਹਨਾਂ ਨੂੰ ਆਪਾਂ ਪੀਸ ਕੇ ਇਹਦੀ ਪੇਸਟ ਬਣਾ ਕੇ ਤਿਆਰ ਕਰਾਂਗੇ। ਇਹ ਪਾਲਕ ਲਈ ਮੈਂ ਪੰਜ ਸੌ ਗ੍ਰਾਮ। ਚੰਗੀ ਤਰ੍ਹਾਂ ਮੈਂ ਪਹਿਲੋਂ ਪਾਲਕ ਨੂੰ ਤਿੰਨ ਚਾਰ ਵਾਰ ਧੋ ਲਿਆ ਪਾਣੀ ਨਾਲ ਅਤੇ ਇਹ ਪਾਲਕ ਜਿਹੜੀ ਆਪਣੀ ਕੂਲੀ ਹੈ ਅਤੇ ਜਿਹੜੇ ਇਹਦੇ ਡੰਡਲ ਆ ਇੰਨੇ ਕੁ ਵਿੱਚ ਆਪਾਂ ਪਾ ਸਕਨੇ ਹਾਂ। ਜੇਕਰ ਵੱਡੇ ਪੱਤੇ ਹੋਣ ਅਤੇ ਉਸ ਦੇ ਡੰਡਲ ਮੋਟੇ ਹੁੰਦੇ ਆ ਅਤੇ ਉਹ ਤੁਸੀਂ ਜ਼ਰੂਰ ਉਤਾਰ ਦਿਆ ਜੀ। ਇਹ ਕੂਲੀ ਆਪਣੀ ਪਾਲਕ ਬਹੁਤ ਹੈ। ਇੱਕ ਲੀਟਰ ਮੈਂ ਇੱਥੇ ਪਾਣੀ ਗਰਮ ਹੋਣ ਵਾਸਤੇ ਪਹਿਲਾਂ ਹੀ ਰੱਖਿਆ ਸੀ, ਪਾਣੀ ਨੂੰ ਉਬਾਲ ਆ ਗਿਆ ਅਤੇ ਇਹ ਜਿਹੜੀ ਪਾਲਕ ਆਪਾਂ ਧੋ ਕੇ ਰੱਖੀ ਸੀ, ਹੁਣ ਇਹ ਸਾਰੀ ਆਪਾਂ ਇਸ ਪਾਣੀ ਦੇ ਵਿੱਚ ਪਾ ਲਾਂਗੇ ਅਤੇ ਚਮਚ ਦੇ ਨਾਲ ਇਹਨੂੰ ਇਸ ਤਰੀਕੇ ਵਿੱਚ ਦਬਾ ਦਿਆਂਗੇ ਅਤੇ ਇਸ ਦੇ ਵਿੱਚ ਅੱਧਾ ਚਮਚ ਆਪਾਂ ਹੁਣ ਨਮਕ ਦਾ ਪਾ ਕੇ ਅਤੇ ਇਹਨੂੰ ਮਿਲਾ ਲਾਂਗੇ। ਇੱਥੇ ਸਿਰਫ ਆਪਾਂ ਨੂੰ ਇੱਕ ਤੋਂ ਦੋ ਮਿੰਟ ਦਾ ਸਮਾਂ ਲੱਗਣਾ। ਸਿਰਫ ਆਪਾਂ ਪਾਲਕ ਨੂੰ ਇੰਨਾ ਕੁ ਹੀ ਉਬਾਲਣਾ ਕਿ ਆਪਣੀ ਜਿਹੜੀ ਪਾਲਕ ਹੈ ਨਰਮ ਹੋ ਜੇ। ਅਤੇ ਇਸ ਨੂੰ ਆਪਾਂ ਹੁਣ ਚੈੱਕ ਕਰ ਲਾਂਗੇ ਚਮਚ ਦੇ ਨਾਲ। ਇਸ ਤੋਂ ਬਾਅਦ ਨਹੀਂ ਅਸੀਂ ਇਸ ਪਾਲਕ ਨੂੰ ਪਕਾਵਾਂਗੇ। ਜੇਕਰ ਕਈ ਵਾਰ ਪੱਤੇ ਪੱਕੇ ਹੋਏ ਪਾਲਕ ਤਾਂ ਫੇਰ ਹੋ ਜਾਂਦਾ। ਇਸ ਤਰੀਕੇ ਆਪਾਂ ਚੈੱਕ ਕਰ ਲਾਂਗੇ ਅਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਪਾਲਕ ਹੈ ਨਾ ਆਪਣੀ ਪੂਰੀ ਨਰਮ ਹੋ ਗਈ ਹੈ, ਢਲ ਗਈ ਹੈ। ਅਤੇ ਇੱਥੇ ਹੁਣ ਆਪਾਂ ਗੈਸ ਬੰਦ ਕਰ ਲਾਂਗੇ। ਇਸ ਤੋਂ ਬਾਅਦ ਹੁਣ ਨਹੀਂ ਪਾਲਕ ਨੂੰ ਪਕਾਵਾਂਗੇ। ਜੇਕਰ ਆਪਾਂ ਵੱਧ ਉਬਾਲੇ ਦਿਆਂਗੇ ਤੇ ਜਿਹੜੀ ਆਪਣੀ ਪਾਲਕ ਦਾ ਰੰਗ ਬਦਲ ਜਾਏਗਾ। ਇਸ ਪਾਲਕ ਨੂੰ ਹੁਣ ਅਸੀਂ ਕੱਢ ਕੇ ਫਟਾਫਟ ਠੰਡੇ ਪਾਣੀ ਦੇ ਵਿੱਚ ਰੱਖਾਂਗੇ। ਇਹ ਬਰਫ਼ ਵਾਲਾ ਪਾਣੀ ਮੈਂ ਪਹਿਲਾਂ ਹੀ ਠੰਡਾ ਕਰਕੇ ਰੱਖਿਆ ਸੀ। ਪਾਲਕ ਨੂੰ ਅਸੀਂ ਹੁਣ ਕੁਕਿੰਗ ਤੋਂ ਰੋਕਣਾ ਹੈ ਤਾਂ ਕਿ ਹੋਰ ਨਰਮ ਨਾ ਹੋਏ। ਜੇਕਰ ਵੱਧ ਨਰਮ ਹੋ ਜਾਂਦੀ ਪਾਲਕ ਦਾ ਜਿਹੜਾ ਰੰਗ ਹੈ ਉਹ ਹਰਾ ਨਹੀਂ ਆਏਗਾ, ਆਪਣੀ ਜਿਹੜੀ ਗ੍ਰੇਵੀ ਬਣੇਗੀ ਪਾਲਕ ਦੀ। ਇਹ ਪੂਰਾ ਹੁਣ ਜਿਹੜਾ ਪਾਲਕ ਠੰਡੀ ਹੋ ਗਈ ਤੇ ਇਹਨੂੰ ਮਿਕਸੀ ਜੱਗ ਵਿੱਚ ਮੈਂ ਪਾ ਲਿਆ ਅਤੇ ਥੋੜ੍ਹਾ ਜਿਹਾ ਇਸ ਦੇ ਵਿੱਚ ਧਨੀਆ ਪਾ ਲਾਂਗੇ ਅਤੇ ਤਿੰਨ ਹਰੀਆਂ ਮਿਰਚਾਂ ਪਾ ਕੇ ਅਤੇ ਇਸ ਦੀ ਇੱਕ ਪੇਸਟ ਬਣਾ ਕੇ ਆਪਾਂ ਤਿਆਰ ਕਰ ਲਾਂਗੇ।
ਤੇ ਇਹ ਆਪਾਂ ਪਾਲਕ ਦੀ ਪੇਸਟ ਬਣਾ ਕੇ ਤਿਆਰ ਕਰ ਲਈ। ਤੁਸੀਂ ਦੇਖੋ ਕਿੰਨਾ ਸੋਹਣਾ ਰੰਗ ਆਇਆ ਇਸ ਦਾ। ਇੱਥੇ ਆਪਾਂ ਇੱਕ ਕੜਾਈ ਲਵਾਂਗੇ, ਇਸ ਵਿੱਚ ਅੱਧੀ ਕੜਛੀ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਚਮਚ ਦੇ ਨਾਲ ਜੇਕਰ ਮੈਂ ਦੱਸਾਂ ਤੇ ਇਹ ਛੋਟੇ ਜਿਹੜੇ ਚਮਚ ਆ, ਇਹ ਚਾਰ ਤੋਂ ਪੰਜ ਚਮਚ ਤੇਲ ਦੇ ਬਣੇ ਆ। ਇੱਕ ਚਮਚ ਆਪਾਂ ਇਸ ਦੇ ਵਿੱਚ ਲਸਣ ਬਰੀਕ ਕੱਟਿਆ ਹੋਇਆ ਪਾਵਾਂਗੇ ਤੇ ਇੱਕ ਚਮਚ ਜੀਰੇ ਦਾ। ਤੇ ਇਹਨਾਂ ਨੂੰ ਆਪਾਂ ਹੁਣ ਭੁੰਨ ਲਾਂਗੇ। ਇਹਨਾਂ ਨੂੰ ਸੁਨਹਿਰੀ ਹੋਣ ਤੱਕ ਆਪਾਂ ਭੁੰਨਾਂਗੇ। ਤੇ ਇਸ ਦਾ ਜਿਹੜਾ ਰੰਗ ਤੁਸੀਂ ਵੇਖੋ ਕਿੰਨਾ ਬਦਲ ਚੁੱਕਿਆ, ਸੁਨਹਿਰੀ ਹੋ ਗਿਆ। ਤੇ ਇਸ ਦੇ ਵਿੱਚ ਆਪਾਂ ਦੋ ਮੀਡੀਅਮ ਸਾਈਜ਼ ਦੇ ਬਰੀਕ ਕੱਟੇ ਹੋਏ ਪਿਆਜ਼ ਪਾ ਲਾਂਗੇ। ਇਹਨਾਂ ਨੂੰ ਵੀ ਆਪਾਂ ਸੁਨਹਿਰੀ ਹੋਣ ਤੱਕ ਭੁੰਨਾਂਗੇ। ਜਦ ਇਸ ਦਾ ਸੋਹਣਾ ਜਿਹਾ ਰੰਗ ਆ ਜਾਏਗਾ ਤੇ ਓਨਾ ਆਪਾਂ ਇਹਨਾਂ ਨੂੰ ਭੁੰਨਣਾ। ਇਸ ਦੇ ਵਿੱਚ ਦੋ ਤੇਜ ਪੱਤਾ ਤੇ ਦੋ ਲਾਲ ਮਿਰਚਾਂ ਪਾ ਲਾਂਗੇ। ਤੇਜ ਪੱਤੇ ਦਾ ਜਿਹੜਾ ਟੇਸਟ ਨਾ ਇਸ ਦੇ ਵਿੱਚ ਬੜਾ ਵਧੀਆ ਆਉਂਦਾ ਹੈ। ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਹਿਲਾ ਲਾਂਗੇ ਤੇ ਹਿਲਾ ਲਾ ਕੇ ਆਪਾਂ ਇਸ ਪਿਆਜ਼ ਨੂੰ ਭੁੰਨ ਲਾਂਗੇ। ਪਿਆਜ਼ ਆਪਣਾ ਵਧੀਆ ਭੁੱਜ ਕੇ ਤਿਆਰ ਹੋ ਗਿਆ, ਸੁਨਹਿਰੀ ਹੋ ਗਿਆ। ਇੰਨਾ ਹੀ ਆਪਾਂ ਭੁੰਨਾਂਗੇ ਇਸ ਨੂੰ। ਤੇ ਜੋ ਆਪਾਂ ਪੇਸਟ ਬਣਾ ਕੇ ਰੱਖੀ ਸੀ, ਪੀਸ ਕੇ ਰੱਖਿਆ ਸੀ ਟਮਾਟਰ ਦੀ ਗ੍ਰੇਵੀ, ਉਹ ਆਪਾਂ ਹੁਣ ਇਸ ਦੇ ਵਿੱਚ ਪਾ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਕੇ ਤੇ ਭੁੰਨ ਲਾਂਗੇ। ਇਸ ਦੇ ਵਿੱਚ ਤਿੰਨ ਚਾਰ ਚਮਚ ਆਪਾਂ ਹੁਣ ਪਾਣੀ ਦੇ ਪਾ ਲਾਂਗੇ। ਜੋ ਆਪਾਂ ਇਸ ਦੇ ਵਿੱਚ ਕਾਜੂ ਪਾਇਆ, ਉਹ ਕਾਜੂ ਜਿਹੜੀ ਗ੍ਰੇਵੀ ਨੂੰ ਨਰਮ ਬਣਾਏਗਾ, ਸੌਫਟ ਰੱਖੇਗਾ ਤੇ ਸਵਾਦ ਲੱਗੂਗੀ ਗ੍ਰੇਵੀ। ਤੇ ਇਸ ਦੇ ਵਿੱਚ ਆਪਾਂ ਹੁਣ ਨਾਲ ਹੀ ਮਸਾਲੇ ਪਾ ਲਾਂਗੇ। ਨਮਕ ਅਸੀਂ ਇਸ ਦੇ ਵਿੱਚ ਅੱਧਾ ਚਮਚ ਪਾਵਾਂਗੇ ਸਵਾਦ ਅਨੁਸਾਰ, ਤੇ ਅੱਧਾ ਚਮਚ ਅਸੀਂ ਵਿੱਚ ਲਾਲ ਮਿਰਚ ਦਾ ਤੇ ਪੌਣਾ ਕੁ ਚਮਚ ਅਸੀਂ ਇਸ ਦੇ ਵਿੱਚ ਧਨੀਆ ਮਸਾਲੇ ਦਾ ਪਾ ਲਾਂਗੇ ਤੇ ਥੋੜ੍ਹੀ ਜਿਹੀ ਵਿੱਚ ਹਲਦੀ ਪਾ ਲਾਂਗੇ। ਤੁਸੀਂ ਹਲਦੀ ਪਾਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਛੱਡ ਵੀ ਸਕਦੇ ਹੋ। ਇਹ ਚੰਗੀ ਤਰ੍ਹਾਂ ਆਪਾਂ ਮਸਾਲਿਆਂ ਨੂੰ ਹੁਣ ਮਿਲਾ ਲਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਹੁਣ ਆਪਾਂ ਭੁੰਨਣਾ ਓਨਾ ਟਾਈਮ ਤੱਕ ਜਦ ਤੱਕ ਇਹ ਜਿਹੜੇ ਤੜਕੇ ਆ ਆਪਣੇ ਤੇਲ ਨਹੀਂ ਛੱਡ ਜਾਂਦੇ। ਤੇ ਇਹਨੂੰ ਆਪਾਂ ਇੱਕ ਵਾਰ ਢੱਕ ਦਿਆਂਗੇ। ਤੇ ਇਹ ਜਿਹੜੇ ਤੜਕਿਆਂ ਨੇ ਤੇਲ ਛੱਡ ਦਿੱਤਾ ਹੈ, ਬਸ ਇੰਨਾ ਹੀ ਆਪਾਂ ਇਹਨਾਂ ਨੂੰ ਪਕਾਉਣਾ, ਇਸ ਤੋਂ ਬਾਅਦ ਨਹੀਂ ਜੇ ਪਕਾਉਣਾ। ਪੂਰਾ ਇਸ ਦੇ ਵਿੱਚ ਜਿਹੜਾ ਟਮਾਟਰਾਂ ਦਾ ਪਾਣੀ ਸੀ ਉਹ ਸੁੱਕ ਚੁੱਕਿਆ। ਤੇ ਜੋ ਆਪਾਂ ਬਣਾ ਕੇ ਰੱਖੀ ਸੀ ਪਾਲਕ ਨੂੰ ਪੀਸ ਕੇ ਰੱਖਿਆ ਸੀ, ਪੇਸਟ ਬਣਾਈ ਸੀ, ਹੁਣ ਆਪਾਂ ਇਸ ਦੇ ਵਿੱਚ ਪਾ ਲਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਮਿਕਸ ਕਰਾਂਗੇ, ਮਿਲਾਵਾਂਗੇ। ਇਸੇ ਤਰੀਕੇ ਆਪਾਂ ਹਿਲਾਉਂਦੇ ਰਵਾਂਗੇ। ਇੱਥੇ ਹੁਣ ਆਪਾਂ ਪਾਲਕ ਨੂੰ ਸੱਤ ਤੋਂ ਅੱਠ ਮਿੰਟ ਤੱਕ ਪਕਾਉਣਾ, ਚੰਗੀ ਤਰ੍ਹਾਂ ਪਕਾਉਣਾ। ਸੱਤ ਅੱਠ ਮਿੰਟ ਤੋਂ ਵੱਧ ਹੀ ਆਪਾਂ ਪਕਾ ਸਕਦੇ ਹਾਂ। ਓਨਾ ਟਾਈਮ ਤੱਕ ਪਕਾਉਣਾ ਜਦ ਤੱਕ ਇਹ ਗਾੜ੍ਹੀ ਨਹੀਂ ਹੋ ਜਾਂਦੀ ਤੇ ਜਿਹੜਾ ਇਸ ਦਾ ਰੰਗ ਹੈ ਬਦਲ ਨਹੀਂ ਜਾਂਦਾ, ਹਲਕਾ ਜਿਹਾ ਰੰਗ ਇਸ ਦਾ ਗਾੜ੍ਹਾ ਹੋ ਜਾਏਗਾ ਹਰਾ, ਇੰਨਾ ਆਪਾਂ ਇਸ ਨੂੰ ਪਕਾਵਾਂਗੇ। ਇੱਕ ਵਾਰੀ ਜਿਹੜੀ ਇਹ ਪਾਲਕ ਦੀ ਪੇਸਟ ਗਰਮ ਹੋ ਜੇ, ਇਸ ਲਈ ਮੈਂ ਇੱਥੇ ਢੱਕਣ ਲਗਾ ਦਿੱਤਾ ਸੀ, ਹੁਣ ਢੱਕਣ ਉਤਾਰ ਦਿੱਤਾ ਹੈ। ਤੇ ਇਹਨੂੰ ਅਸੀਂ ਹੁਣ ਲਗਾਤਾਰ ਹਿਲਾਉਂਦੇ ਰਵਾਂਗੇ, ਢੱਕਾਂਗੇ ਬਿਲਕੁਲ ਨਹੀਂ, ਤਾਂ ਕਿ ਜਿਹੜੀ ਪਾਲਕ ਹੈ ਆਪਣੀ ਇੱਕ ਸਾਰ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋਏ। ਇਹ ਤੁਸੀਂ ਵੇਖੋ ਕਿ ਜਿਹੜੀ ਹੁਣ ਪਾਲਕ ਹੈ ਆਪਣੀ ਪੇਸਟ ਹੈ ਗਾੜ੍ਹੀ ਪਹਿਲਾਂ ਨਾਲੋਂ ਹੋ ਗਈ ਤੇ ਰੰਗ ਵੀ ਬਦਲ ਚੁੱਕੀ ਹੈ। ਤੇ ਇਹਨੂੰ ਪਾਲਕ ਨੂੰ ਪਕਾਉਣਾ ਬਹੁਤ ਜ਼ਰੂਰੀ ਹੈ। ਇਸ ਦੇ ਵਿੱਚ ਆਪਾਂ ਹੁਣ ਪਾਵਾਂਗੇ ਥੋੜ੍ਹੀ ਜਿਹੀ ਕਸਤੂਰੀ ਮੇਥੀ ਤੇ ਇਸ ਦੇ ਵਿੱਚ ਅੱਧਾ ਚਮਚ ਗਰਮ ਮਸਾਲੇ ਦਾ ਪਾ ਲਾਂਗੇ ਤੇ ਇਹਨਾਂ ਨੂੰ ਆਪਾਂ ਮਿਲਾ ਲਾਂਗੇ।
ਜਿੰਨਾ ਆਪਾਂ ਪਾਲਕ ਨੂੰ ਪਕਾਵਾਂਗੇ, ਓਨਾ ਹੀ ਆਪਣੀ ਜਿਹੜਾ ਪਾਲਕ ਪਨੀਰ ਸਵਾਦ ਬਣ ਕੇ ਤਿਆਰ ਹੋਏਗਾ, ਕਿਉਂਕਿ ਪਹਿਲੋਂ ਤਾਂ ਆਪਾਂ ਪਾਲਕ ਨੂੰ ਸਿਰਫ ਉਬਾਲਿਆ ਹੀ ਸੀ ਪੀਸਣ ਵਾਸਤੇ, ਹਲਕਾ ਜਿਹਾ ਉਬਾਲਿਆ ਸੀ ਦੋ ਮਿੰਟ ਵਾਸਤੇ। ਅਤੇ ਇਸ ਦੇ ਵਿੱਚ ਹੁਣ ਆਪਾਂ ਇਸ ਜਿਹੜੀ ਪਾਲਕ ਦੀ ਗਰੇਵੀ, ਇਹਨੂੰ ਪਤਲਾ ਕਰਨ ਵਾਸਤੇ ਇਸ ਦੇ ਵਿੱਚ ਅੱਧਾ ਗਲਾਸ ਦੇ ਕਰੀਬ ਪਾਣੀ ਪਾਵਾਂਗੇ। ਪਾਣੀ ਅਸੀਂ ਗਰਮ ਕਰਕੇ ਹੀ ਪਾਉਣਾ ਇਸ ਦੇ ਵਿੱਚ। ਇੱਥੇ ਹੁਣ ਆਪਾਂ ਨੂੰ ਜਿੰਨੀ ਇਹ ਗਰੇਵੀ ਪਤਲੀ ਚਾਹੀਦੀ, ਓਨੀ ਆਪਾਂ ਪਤਲੀ ਕਰ ਸਕਦੇ ਹਾਂ। ਜਿੰਨੀ ਗਾੜ੍ਹੀ ਰੱਖੋ, ਇਹ ਆਪਣੀ ਮਨਪਸੰਦ ਦੇ ਹਿਸਾਬ ਨਾਲ ਹੁੰਦਾ ਹੈ। ਅਤੇ ਪਾਣੀ ਇਸ ਦੇ ਵਿੱਚ ਆਪਾਂ ਗਰਮ ਹੀ ਪਾਉਣਾ ਹੈ। ਅਤੇ ਇਹ ਪਾਲਕ ਆਪਣੀ ਵਧੀਆ ਪੱਕ ਚੁੱਕੀ ਹੈ ਅਤੇ ਇਸ ਦੇ ਵਿੱਚ ਆਪਾਂ ਦੋ ਚਮਚ ਘਰ ਦਾ ਜਿਹੜਾ ਮਲਾਈ ਹੁੰਦੀ ਉਹ ਪਾਵਾਂਗੇ। ਤਾਜ਼ੀ ਮਲਾਈ ਇਸ ਦੇ ਵਿੱਚ ਆਪਾਂ ਪਾਉਣ ਲੱਗੇ ਹਾਂ। ਇਸ ਨਾਲ ਜਿਹੜਾ ਰੰਗ ਵੀ ਸੋਹਣਾ ਹੋ ਜਾਏਗਾ ਅਤੇ ਸਵਾਦ ਵੀ ਆਪਣਾ ਗਰੇਵੀ ਬਣ ਜੂਗੀ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਮਿਲਾ ਲਾਂਗੇ। ਅਤੇ ਜੋ ਆਪਾਂ ਪਨੀਰ ਰੱਖਿਆ ਸੀ ਪਾਣੀ ਦੇ ਵਿੱਚ ਭਿਉਂ ਕੇ, ਇਹ ਹੁਣ ਆਪਾਂ ਇਸ ਦੇ ਵਿੱਚ ਪਾ ਲਾਂਗੇ। ਤੁਸੀਂ ਇਹ ਪਾਲਕ ਪਨੀਰ ਇੱਕ ਵਾਰੀ ਇਸੇ ਤਰ੍ਹਾਂ ਜ਼ਰੂਰ ਬਣਾ ਕੇ ਵੇਖਿਓ ਅਤੇ ਤੁਹਾਨੂੰ ਬਹੁਤ ਹੀ ਪਸੰਦ ਆਏ। ਹਮੇਸ਼ਾ ਤੁਸੀਂ ਇਸੇ ਹੀ ਤਰੀਕੇ ਨਾਲ ਪਾਲਕ ਪਨੀਰ ਬਣਾ ਕੇ ਤਿਆਰ ਕਰੋਗੇ, ਬਹੁਤ ਹੀ ਸਵਾਦ ਲੱਗਦਾ ਹੈ। ਇਹ ਸਾਰਾ ਪਨੀਰ ਆਪਾਂ ਇਸੇ ਤਰੀਕੇ ਹੁਣ ਪਾ ਲਾਂਗੇ। ਤੁਸੀਂ ਇੱਥੇ ਕੱਚਾ ਪਨੀਰ ਵੀ ਪਾ ਸਕਦੇ ਹੋ ਅਤੇ ਕੱਚਾ ਪਨੀਰ ਦਾ ਵੀ ਟੇਸਟ ਬਹੁਤ ਵਧੀਆ ਆਉਂਦਾ। ਬਸ ਥੋੜ੍ਹਾ ਜਿਹਾ ਉਹਦੀ ਇਹ ਸਮੱਸਿਆ ਹੁੰਦੀ ਕਿ ਉਹ ਬਹੁਤ ਸੋਫਟ ਹੁੰਦਾ, ਕੂਲਾ ਹੁੰਦਾ ਪਨੀਰ ਜੋ ਆਪਾਂ ਘਰ ਦੇ ਵਿੱਚ ਤਿਆਰ ਕਰਦੇ ਹਾਂ, ਅਤੇ ਉਹ ਜਦ ਆਪਾਂ ਉਸ ਨੂੰ ਲਾਸਟ ਟਾਈਮ ਦੋ ਤੋਂ ਤਿੰਨ ਮਿੰਟ ਵਾਸਤੇ ਪਕਾਉਣਾ ਹੁੰਦਾ ਗਰੇਵੀ ਦੇ ਵਿੱਚ ਪਨੀਰ ਨੂੰ, ਅਤੇ ਉਸ ਟਾਈਮ ਥੋੜ੍ਹਾ ਜਿਹਾ ਭੁਰਨਾ ਸ਼ੁਰੂ ਹੋ ਜਾਂਦਾ ਅਤੇ ਦਾਣੇਦਾਰ ਵਿੱਚ ਨਜ਼ਰ ਆਉਣ ਲੱਗ ਜਾਂਦਾ ਹੈ। ਅਤੇ ਬਾਕੀ ਦੋਨੋਂ ਤਰੀਕਿਆਂ ਨਾਲ ਹੀ ਜਿਹੜਾ ਪਨੀਰ ਇਹ ਬਹੁਤ ਹੀ ਸਵਾਦ ਲੱਗਦਾ, ਜਿਸ ਤਰੀਕੇ ਮਰਜ਼ੀ ਤੁਸੀਂ ਚਾਹੋ ਬਣਾ ਸਕਦੇ ਹੋ। ਅਤੇ ਹੁਣ ਲੋ ਫਲੇਮ 'ਤੇ ਆਪਾਂ ਇਹਨੂੰ ਪਕਾਵਾਂਗੇ ਤਿੰਨ ਤੋਂ ਚਾਰ ਮਿੰਟ ਵਾਸਤੇ। ਲਓ ਜੀ, ਪਾਲਕ ਪਨੀਰ ਆਪਣਾ ਬਣ ਕੇ ਹੋ ਗਿਆ ਤਿਆਰ, ਜਿਸ ਦੀ ਖੁਸ਼ਬੂ ਬਹੁਤ ਹੀ ਵਧੀਆ ਆਉਣ ਲੱਗੀ ਜੀ। ਖਾਣ ਨੂੰ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਇਆ ਹੈ। ਅਤੇ ਇਹ ਆਪਣਾ ਤੁਸੀਂ ਪੂੜੀ, ਨਾਨ, ਤੰਦੂਰ ਦੀ ਰੋਟੀ ਨਾਲ ਖਾਇਓ, ਬਹੁਤ ਹੀ ਸਵਾਦ ਲੱਗੇਗਾ। ਚਾਵਲਾਂ ਨਾਲ ਵੀ ਤੁਸੀਂ ਖਾ ਸਕਦੇ ਹੋ। ਛੋਟਾ ਜਿਹਾ ਆਪਾਂ ਤੜਕਾ ਬਣਾ ਕੇ ਤਿਆਰ ਕਰਦੇ ਹਾਂ। ਦੋ ਚਮਚ ਦੇਸੀ ਘਿਓ ਲਿਆ ਹੈ, ਇਸ ਦੇ ਵਿੱਚ ਬਰੀਕ ਕੱਟਿਆ ਇੱਕ ਚਮਚ ਲਸਣ ਦਾ ਪਾ ਲਾਂਗੇ, ਇੱਕ ਸੁੱਕੀ ਲਾਲ ਮਿਰਚ ਤੋੜ ਕੇ ਇਸ ਦੇ ਵਿੱਚ ਪਾ ਲਾਂਗੇ ਅਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪੀਸੀ ਹੋਈ ਪਾਵਾਂਗੇ। ਇਹ ਆਪਾਂ ਗਾਰਨਿਸ਼ ਲਈ ਤੜਕਾ ਬਣਾਉਣ ਲੱਗੇ ਹਾਂ ਜੀ। ਅਤੇ ਇਹ ਸਿਰਫ ਆਪਾਂ ਗਾਰਨਿਸ਼ ਹੀ ਕਰਨਾ ਹੈ ਪਾਲਕ ਪਨੀਰ ਨੂੰ, ਹੋਰ ਇਸ ਦੀ ਕੋਈ ਖਾਸ ਜ਼ਰੂਰਤ ਨਹੀਂ ਜੀ। ਅਤੇ ਇਹ ਆਪਣਾ ਪਾਲਕ ਪਨੀਰ ਬਣ ਕੇ ਤਿਆਰ ਹੋ ਗਿਆ। ਜੇਕਰ ਅੱਜ ਦਾ ਪਾਲਕ ਪਨੀਰ ਦੀ ਰੈਸਪੀ ਤੁਹਾਨੂੰ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ।